ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ ਨੌ ਦਸ ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਇਹ ਜੀ ਪਿੰਡ ਹਰਦੀਪ ਸਿੰਘ ਆ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ ਨੌ ਦਸ ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ।
ਹਾਂਜੀ ਸਰ, ਕੀ ਨਾਂ ਤੁਹਾਡਾ?
ਏਐਸਆਈ ਕਿਰਪਾਲ ਸਿੰਘ।
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਆ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ। ਬਾਕੀ
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਇਹ ਕਾਰਨ ਉਹ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ ਜੀ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ ਨੌ ਦਸ ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਇਹ ਜੀ ਪਿੰਡ ਹਰਦੀਪ ਸਿੰਘ ਆ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ ਨੌ ਦਸ ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ।
ਹਾਂਜੀ ਸਰ, ਕੀ ਨਾਂ ਤੁਹਾਡਾ?
ਏਐਸਆਈ ਕਿਰਪਾਲ ਸਿੰਘ।
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਆ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ। ਬਾਕੀ
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਇਹ ਕਾਰਨ ਉਹ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ ਜੀ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ ਨੌ ਦਸ ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਇਹ ਜੀ ਪਿੰਡ ਹਰਦੀਪ ਸਿੰਘ ਆ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਦਾ ਪਿਛਲੇ ਨੌ ਦਸ ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ। ਮੈਂ ਉਹਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ ਸਰ।
ਹਾਂਜੀ ਸਰ, ਕੀ ਨਾਂ ਤੁਹਾਡਾ?
ਏਐਸਆਈ ਕਿਰਪਾਲ ਸਿੰਘ।
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਆ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ। ਬਾਕੀ
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਨਹੀਂ, ਕਾਰਨ ਉਹ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।